ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਦਿੱਤੇ ਗਏ ਪੰਜਾਬ ਬੰਦ ਦੇ ਸੱਦੇ ਨੂੰ ਸਫਲ ਬਣਾਉਣ ਲਈ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਵੱਲੋਂ ਬਲਦੇਵ ਸਿੰਘ ਕਲੇਰ, ਜ਼ਿਲ੍ਹਾ ਆਗੂ ਸਵਿੰਦਰ ਸਿੰਘ ਅਤੇ ਕੁਲਦੀਪ ਸਿੰਘ ਚਵਿੰਡਾ ਦੀ ਅਗਵਾਈ ਹੇਠ ਰੋਡ ਮਾਰਚ ਕੱਢਿਆ ਗਿਆ, ਜਿਸ ਵਿੱਚ ਉਨ੍ਹਾਂ ਵੱਲੋਂ ਬੰਦ ਦੇ ਦਿੱਤੇ ਸੱਦੇ ਨੂੰ ਸਫਲ ਬਣਾਉਣ ਲਈ ਦੁਕਾਨਦਾਰਾਂ, ਟਰਾਂਸਪੋਰਟਰਾਂ ਦਾ ਧੰਨਵਾਦ ਵੀ ਕੀਤਾ ਗਿਆ। ਇਸ ਮੌਕੇ ਗੁਰਨਾਮ ਸਿੰਘ ਕੋਟਲਾ, ਗੁਰਬਾਜ਼ ਸਿੰਘ ਕੋਟਲਾ, ਬਿੱਟੂ ਬਾਵਾ, ਪ੍ਰਤਾਪ ਸਿੰਘ ਕਲੇਰ, ਭੁਪਿੰਦਰ ਸਿੰਘ ਸੋਖਲ ਬੋਪਾਰਾਏ, ਸੁਰਜੀਤ ਸਿੰਘ ਧੌਲ, ਬਚਿੱਤਰ ਸਿੰਘ ਚਵਿੰਡਾ, ਕੰਵਲਜੀਤ ਸਿੰਘ ਭਿੰਡੀਆਂ, ਸਤਨਾਮ ਸਿੰਘ ਚੂਚਕਵਾਲ, ਗੋਪੀ ਲਾਵੇ, ਹੀਰਾ ਸਿੰਘ ਧੌਲ, ਰਜਿੰਦਰ ਸਿੰਘ ਧੌਲ, ਸਾਬਾ ਭਿੰਡੀਆਂ, ਹਰਪਾਲ ਸਿੰਘ ਭਿੰਡੀਆਂ ਸਮੇਤ ਕਈ ਹੋਰ ਕਿਸਾਨ ਆਗੂ ਵੀ ਇਸ ਮੌਕੇ ਹਾਜ਼ਰ ਸਨ।
ਮੈਂ ਕੁਲਦੀਪ ਸਿੰਘ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਤੋਂ ਜ਼ਿਲ੍ਹਾ ਜਨਰਲ ਸਕੱਤਰ। ਅੱਜ ਜਿਹੜਾ ਮੋਟਰਸਾਈਕਲ ਮਾਰਚ ਪੰਜਾਬ ਬੰਦ ਦਾ ਸੱਦਾ ਸੀਗਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਸਾਡੇ ਮਰਨ ਵਰਤ ਤੇ ਜਿਹੜੇ ਅੱਜ 34ਵਾਂ ਦਿਨ ਉਹਨਾਂ ਨੂੰ ਅੱਜ ਹੋ ਚੁੱਕਿਆ ਵਾ, ਕਿਉਂਕਿ ਅੱਜ ਨਾ ਕੋਈ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਸਰਕਦੀ ਆ, ਨਾ ਹੀ ਸੈਂਟਰ ਸਰਕਾਰ ਦੇ ਕੰਨ ਤੇ ਜੂੰ ਸਰਕਦੀ ਆ, ਕਿਉਂਕਿ ਅੱਜ ਜਿਹੜਾ ਅਸੀਂ 34ਵੇਂ ਦਿਨ ਦੇ ਵਿੱਚ ਸਾਡਾ ਜਗਜੀਤ ਸਿੰਘ ਡੱਲੇਵਾਲ ਜੀ ਸਾਡੇ ਮਰਨ ਵਰਤ ਤੇ ਬੈਠੇ ਹੋਏ ਨੇ, ਕਿਉਂਕਿ ਉਹਨਾਂ ਨੂੰ ਸਿਹਤ ਦੀ ਦੇਖਭਾਲ ਦੀ ਵੇਖ ਕੇ ਅਸੀਂ, ਕਿਉਂਕਿ ਸਰਕਾਰ ਨੂੰ ਵਿਖਾਉਣ ਵਾਸਤੇ ਕਿ ਸਾਡੇ ਪੰਜਾਬ ਜਿਹੜਾ ਵਾ ਸਾਰਾ ਸਾਡਾ ਸਾਥ ਦੇਣ ਵਾਸਤੇ, ਕਿਉਂਕਿ ਸਾਡੇ ਜਿਹੜੇ ਆ ਬਾਜ਼ਾਰ ਪੂਰਾ ਪੰਜਾਬ ਦੇ ਵਿੱਚ ਬੰਦ ਨੇ, ਇਸ ਕਰਕੇ ਅਸੀਂ ਅੱਜ ਮੋਟਰਸਾਈਕਲ ਮਾਰਚ ਜਿਹੜਾ ਕਰਨ ਲੱਗੇ ਆ ਜੀ।
ਪਹਿਲਾਂ ਜਿੰਨੇ ਵੀ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਕਿਸਾਨ ਵੀਰ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਬਲਦੇਵ ਸਿੰਘ ਕਲੇਰ ਬੋਲਦਾ। ਜਿਹੜਾ ਅੱਜ ਦਾ ਮਾਰਚ ਆ, ਜੋ ਕਿ ਦੋਵਾਂ ਫੋਰਮਾਂ ਦੇ ਸਾਂਝਾ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਦੋਵਾਂ ਫੋਰਮਾਂ ਵੱਲੋਂ ਕਾਲਾਂ ਆਈਆਂ ਨੇ, ਉਹਨਾਂ ਦੀ ਕਾਲ ਨੂੰ ਇਨ ਬਿਨ ਨਿਭਾਉਂਦੇ ਹੋਏ ਇਸ ਵੇਲੇ ਅਸੀਂ ਚੁਗਾਵਾਂ ਚੌਂਕ ਦੇ ਵਿੱਚ ਖੜ੍ਹੇ ਹਾਂ। ਇਸ ਕਰਕੇ ਵੀਰ ਜੀ, ਸਰਕਾਰਾਂ ਦੇ ਸਤਾਏ ਹੋਏ ਲੋਕ ਇਹ ਘਰਾਂ ਤੋਂ ਆਏ ਨੇ, ਹੋਰ ਠੰਡ ਦੇ ਵਿੱਚ ਇਹਨਾਂ ਨੂੰ ਕੋਈ ਆਉਣ ਦਾ ਸ਼ੌਂਕ ਨਹੀਂ ਆ। ਤੇ ਜਿਹੜਾ ਤੁਸੀਂ ਰੋਡ ਮਾਰਚ ਦਾ ਪੁੱਛਿਆ ਵਾ, ਉਹ ਰੋਡ ਮਾਰਚ ਸਾਡਾ ਇੱਥੋਂ ਅਟਾਰੀ ਨੂੰ ਜਾਵੇਗਾ, ਅਟਾਰੀ ਤੋਂ ਇੰਡੀਆ ਗੇਟ ਤੇ ਜਾ ਕੇ ਛੇਹਰਟਾ, ਛੇਹਰਟਾ ਹੁੰਦਾ ਹੋਇਆ ਫੇਰ ਰਾਮ ਤੀਰਥ ਜਾ ਕੇ ਸਮਾਪਤ ਹੋਏਗਾ।